ਲਾਹੋਰ ਸਹਿਰ ਵੰਡ ਤੋਂ ਬਾਅਦ ਪੰਜਾਬ ਭਾਰਤ ਦਾ ਹਿੱਸਾ ਹੁੰਦਾ ਸੀਗਾ। ਕਿਵੇਂ ਇੱਕ ਗਲਤੀ ਦਾ ਖਮਿਆਜਾ ਕਸਮੀਰ ਅੱਜ ਤੱਕ ਭੁਗਤ ਰਿਹਾ। ਆਪਣੇ ਭਾਰਤ ਪੰਜਾਬ ਭਾਰਤ ਦੇ ਵਿੱਚ ਇੱਕ ਕਹਾਵਤ ਮਸ਼ਹੂਰ ਆ ਕਿ ਕਹਿੰਦੇ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂਗਾ। ਤੇ ਪੁਰਾਣੇ ਜ਼ਮਾਨੇ ਦੇ ਵਿੱਚ ਲਾਹੌਰ ਨੂੰ ਭਾਰਤ ਦਾ ਦਰਵਾਜ਼ਾ ਮੰਨਿਆ ਜਾਂਦਾ ਹੁੰਦਾ ਸੀਗਾ ਤੇ ਈਸਟ ਇੰਡੀਆ ਤੋਂ ਆਉਣ ਵਾਲੇ ਯਾਤਰੀਆਂ ਦੀ ਪਹਿਲੀ ਪਸੰਦ ਦੀ ਜਗ੍ਹਾ ਜਿਹੜੀ ਸੀਗੀ ਉਹ ਵੀ ਲਾਹੌਰ ਹੀ ਹੁੰਦੀ ਸੀਗੀ ਤੇ ਦਿੱਲੀ ਜਾਣ ਦੇ ਵਾਸਤੇ ਲਾਹੌਰ ਦੇ ਵਿੱਚ ਦੀ ਹੀ ਜਾਣਾ ਪੈਂਦਾ ਹੁੰਦਾ ਸੀਗਾ। ਤੇ ਪਹਿਲਾਂ ਲਾਹੌਰ ਆ ਜਿਹੜਾ ਉਹ ਭਾਰਤ ਦੇ ਹਿੱਸੇ ਵਿੱਚ ਆਉਂਦਾ ਸੀਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਗੱਲਬਾਤ ਕਰਨੀ ਆ ਕਿ ਫਿਰ ਕੀ ਕਾਰਨ ਬਣ ਗਏ ਕਿ ਲਾਹੌਰ ਪਾਕਿਸਤਾਨ ਵਿੱਚ ਚਲਾ ਗਿਆ। ਲਾਹੌਰ ਦੇ ਵਿੱਚ ਅੱਜ ਦੇ ਸਮੇਂ ਦੀ ਜੇ ਆਪਾਂ ਗੱਲ ਕਰੀਏ ਤਾਂ ਚੁਰਾਨਵੇਂ ਪੁਆਇੰਟ ਸੱਤ ਪਰਸੈਂਟ ਆਬਾਦੀ ਜਿਹੜੀ ਉਹ ਮੁਸਲਮਾਨਾਂ ਦੀ ਆ ਤੇ ਜ਼ੀਰੋ ਪੁਆਇੰਟ ਦੋ ਪਰਸੈਂਟ ਆਬਾਦੀ ਜਿਹੜੀ ਉਹ ਗੈਰ ਮੁਸਲਮਾਨ ਲੋਕਾਂ ਦੀ ਆ। ਤੇ ਲਾਹੌਰ ਨੂੰ ਪਾਕਿਸਤਾਨ ਦਾ ਦਿਲ ਵੀ ਕਿਹਾ ਜਾਂਦਾ ਹੈ ਕਿਉਂਕਿ ਪਾਕਿਸਤਾਨ ਦਾ ਗਿਆਰਾਂ ਪੁਆਇੰਟ ਪੰਜ ਪਰਸੈਂਟ ਰੈਵਨਿਊ ਜਿਹੜਾ ਇਕੱਲੇ ਲਾਹੌਰ ਸ਼ਹਿਰ ਤੋਂ ਆਉਂਦਾ ਤੇ ਪ੍ਰੋਵੀਜ਼ਨਲ ਇਕਨੋਮੀ ਦਾ ਜਿਹੜਾ ਉੱਨੀ ਪਰਸੈਂਟ ਹਿੱਸਾ ਲਾਹੌਰ ਦਿੰਦਾ। ਫਿਰ ਇਹ ਸੋਚਣ ਵਾਲੀ ਗੱਲ ਇਹ ਹੈ ਕਿ ਪਾਰਟੀਸ਼ਨ ਦੇ ਵੇਲੇ ਯਾਨੀ ਕਿ ਵੰਡ ਦੇ ਸਮੇਂ ਲਾਹੌਰ ਪਾਕਿਸਤਾਨ ਦੇ ਵਿੱਚ ਕਿਵੇਂ ਚਲਾ ਗਿਆ। ਤੇ ਭਾਰਤ ਦਾ ਹੀ ਨਹੀਂ ਸਗੋਂ ਪਾਕਿਸਤਾਨ ਦੇ ਲੋਕਾਂ ਦਾ ਵੀ ਇਹੀ ਮੰਨਣਾ ਹੁੰਦਾ ਸੀਗਾ ਕਿ ਵੀ ਜਿਹੜਾ ਲਾਹੌਰ ਆ ਉਹ ਭਾਰਤ ਦਾ ਹਿੱਸਾ ਹੋਊਗਾ। ਅਸਲ ਦੇ ਵਿੱਚ ਭਾਰਤ ਦਾ ਜਿਹੜਾ ਬਟਵਾਰਾ ਹੋਇਆ ਸੀਗਾ ਉਹ ਧਰਮ ਦੇ ਆਧਾਰ ਤੇ ਕੀਤਾ ਗਿਆ ਸੀਗਾ। ਜਿਸ ਸ਼ਹਿਰ ਦੇ ਵਿੱਚ ਮੁਸਲਮਾਨ ਜ਼ਿਆਦਾ ਹੋਣ ਸੀਗੇ ਉਹਨੂੰ ਉਹ ਪਾਕਿਸਤਾਨ ਨੂੰ ਦੇ ਦਿੱਤਾ ਗਿਆ ਸੀਗਾ ਤੇ ਜਿੱਥੇ ਹਿੰਦੂ ਤੇ ਸਿੱਖ ਜ਼ਿਆਦਾ ਉਹ ਭਾਰਤ ਨੂੰ ਦੇ ਦਿੱਤਾ ਗਿਆ ਸੀਗਾ। ਉੱਨੀ ਸੌ ਚਾਲੀ ਦੇ ਚਾਲੀ ਦੀ ਆਬਾਦੀ ਰਿਪੋਰਟ ਦੇ ਅਨੁਸਾਰ, ਯਾਨੀ ਕਿ ਉੱਨੀ ਸੌ ਚਾਲੀ ਦੇ ਵਿੱਚ ਜਨਸੰਖਿਆ ਦੀ ਰਿਪੋਰਟ ਆ ਜਿਹੜੀ, ਉਹਦੇ ਅਨੁਸਾਰ ਲਾਹੌਰ ਦੀ ਚਾਲੀ ਪਰਸੈਂਟ ਆਬਾਦੀ ਜਿਹੜੀ ਸੀਗੀ ਉਹ ਗੈਰ ਮੁਸਲਮਾਨਾਂ ਦੀ ਸੀਗੀ ਤੇ ਉੱਥੇ ਗੈਰ ਮੁਸਲਮਾਨ ਲੋਕ ਜਿਹੜੇ ਰਹਿੰਦੇ ਹੁੰਦੇ ਸੀਗੇ ਤੇ ਅੱਸੀ ਪਰਸੈਂਟ ਆ ਜਿਹੜੀ ਪ੍ਰਾਪਰਟੀ ਦੇ ਮਾਲਕ ਇਹ ਚਾਲੀ ਪਰਸੈਂਟ ਲੋਕ ਸੀਗੇ, ਠੀਕ ਆ। ਤੇ ਜਿਸ ਦੇ ਕਾਰਨ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਲਾਹੌਰ ਸ਼ਹਿਰ ਉਹ ਭਾਰਤ ਦਾ ਹਿੱਸਾ ਹੋਊਗਾ ਤੇ ਬਾਕੀ ਜ਼ਿਆਦਾਤਰ ਪ੍ਰਾਪਰਟੀਆਂ ਤੇ ਜਿਹੜੇ ਬਿਜ਼ਨਸ ਸੀਗੇ ਉਹ ਵੀ ਗੈਰ ਮੁਸਲਮਾਨ ਲੋਕਾਂ ਦੇ ਉੱਥੇ ਜ਼ਿਆਦਾ ਸੀਗੇ। ਤੇ ਜਿਵੇਂ ਕਿ ਆਪਾਂ ਗੱਲ ਕਰੀਏ ਸ਼੍ਰੀ ਗੰਗਾ ਰਾਮ ਹਸਪਤਾਲ, ਗੁਲਾਬ ਦੇਵੀ ਹਸਪਤਾਲ, ਜਨਕੀ ਦੇਵੀ ਹਸਪਤਾਲ, ਦਿਆਲ ਸਿੰਘ ਕਾਲਜ ਤੇ ਹੋਰ ਹਿੰਦੂਆਂ ਜਿਹੜੀਆਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਸੀਗੀਆਂ ਜਿਨ੍ਹਾਂ ਨੂੰ ਹਿੰਦੂ ਅਤੇ ਸਿੱਖ ਜਿਹੜੇ ਰਲ ਕੇ ਚਲਾਉਂਦੇ ਹੁੰਦੇ ਸੀਗੇ। ਬਾਕੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਲਾਹੌਰ ਆ ਜਿਹੜਾ ਇਹ ਉਹਨਾਂ ਨੇ ਰਾਜਧਾਨੀ ਵੀ ਲਾਹੌਰ ਨੂੰ ਹੀ ਬਣਾਇਆ ਹੋਇਆ ਸੀਗਾ ਤੇ ਸਿੱਖਾਂ ਤੇ ਹਿੰਦੂਆਂ ਦੇ ਹੋਰ ਬੜੇ ਜਿਹੜੇ ਧਾਰਮਿਕ ਸਥਾਨ ਆ ਉਹ ਵੀ ਲਾਹੌਰ ਦੇ ਵਿੱਚ ਹੀ ਸੀਗੇ। ਜਿਵੇਂ ਜੇ ਆਪਾਂ ਗੱਲ ਕਰੀਏ ਆਰੀਆ ਸਮਾਜ ਦਾ ਮੰਦਿਰ ਵੀ ਲਾਹੌਰ ਦੇ ਵਿੱਚ ਆ, ਠੀਕ ਆ, ਸ਼ੀਤਲਾ ਮਾਤਾ ਦਾ ਮੰਦਿਰ ਲਾਹੌਰ ਦੇ ਵਿੱਚ ਆ, ਮਹਾਦੇਵ ਮੰਦਿਰ ਲਾਹੌਰ ਦੇ ਵਿੱਚ ਆ, ਦੁੱਧ ਵਾਲੀ ਮਾਤਾ ਦਾ ਮੰਦਿਰ ਲਾਹੌਰ ਦੇ ਵਿੱਚ ਆ, ਹੋਰ ਬਹੁਤ ਕੁਛ ਆ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਵੀ ਲਾਹੌਰ ਦੇ ਵਿੱਚ ਆ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦੇ ਵਿੱਚ ਆ, ਕੀ ਉਹਨੂੰ ਕਹਿੰਦੇ ਆ, ਗੁਰਦੁਆਰਾ ਜਨਮ ਸਥਾਨ ਜਿਹੜਾ ਹੈਗਾ ਸ਼੍ਰੀ ਗੁਰੂ ਰਾਮਦਾਸ ਜੀ ਦਾ ਲਾਹੌਰ ਦੇ ਵਿੱਚ ਆ। ਤੇ ਬਾਕੀ ਹੋਰ ਬਹੁਤ ਜਿਹੜੀਆਂ ਆਪਣੇ ਹਿੰਦੂਆਂ ਤੇ ਸਿੱਖਾਂ ਦੀਆਂ ਜਿਹੜੇ ਧਾਰਮਿਕ ਮੰਦਿਰ ਤੇ ਜਿਹੜੇ ਆ ਲਾਹੌਰ ਦੇ ਵਿੱਚ ਆ, ਠੀਕ ਆ। ਬਾਕੀ ਪੰਜਾਬੀ ਯੂਨੀਵਰਸਿਟੀ ਜਿਹੜੀ ਲਾਹੌਰ ਦੀ ਪੰਜਾਬ ਯੂਨੀਵਰਸਿਟੀ ਆ, ਉਹਦੀ ਆਪਾਂ ਜੇ ਗੱਲ ਕਰੀਏ ਤਾਂ ਛਿਆਸੀ ਸੌ ਇਕਹੱਤਰ ਦੀ ਸੰਸਕ੍ਰਿਤ ਆ ਤੇ ਹਿੰਦੀ ਪੁੱਡਾ ਦੀ ਲਿਪੀ ਜਿਹੜੀ ਅੱਜ ਵੀ ਉੱਥੇ ਰੱਖੀ ਹੋਈ ਆ। ਲਾਹੌਰ ਦੇ ਵਿੱਚ ਵੱਡੇ ਵਪਾਰੀ ਵੀ ਜਿਹੜੇ ਹਿੰਦੂ ਹੀ ਹੁੰਦੇ ਸੀਗੇ ਉਸ ਟਾਈਮ ਤੇ। ਤੇ ਹੁਣ ਇੱਥੋਂ ਹੀ ਆਪਣਾ ਇਹ ਸਵਾਲ ਸੀਗਾ ਕਿ ਫਿਰ ਕੀ ਕਾਰਨ ਬਣਿਆ ਕਿ ਵੀ ਜੇ ਇੰਨੀ ਆਬਾਦੀ ਜਿਹੜੀ ਉਹ ਗੈਰ ਮੁਸਲਮਾਨ ਲੋਕਾਂ ਦੀ ਸੀਗੀ ਤਾਂ ਫਿਰ ਪ੍ਰਾਪਰਟੀ ਓਨਰਸ਼ਿਪ ਵੀ ਜਿਹੜੀ ਉਹ ਗੈਰ ਮੁਸਲਮਾਨਾਂ ਦੀ ਸੀਗੀ, ਤੇ ਫਿਰ ਪਾਕਿਸਤਾਨ ਦੇ ਵਿੱਚ ਲਾਹੌਰ ਚਲਾ ਕਿਵੇਂ ਗਿਆ? ਅਸਲ ਵਿੱਚ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਕਿ ਲਾਹੌਰ ਦਾ ਆਪਣੇ ਭਾਰਤ ਦਾ ਬਟਵਾਰਾ ਤੇ ਕਰਨ ਦੇ ਵਾਸਤੇ ਇੱਕ ਬ੍ਰਿਟੇਨ ਤੋਂ ਇੱਕ ਅੰਗਰੇਜ਼ ਆਇਆ ਸੀਗਾ ਜਿਹਦਾ ਨਾਂ ਸੀਗਾ ਰੈਡਕਲੀਫ, ਤੇ ਇਹ ਪਹਿਲੀ ਵਾਰੀ ਭਾਰਤ ਆਇਆ ਸੀਗਾ ਤੇ ਇਹਨੇ ਇਸੇ ਨੇ ਬਟਵਾਰੇ ਦੀ ਲਾਈਨ ਖਿੱਚਣੀ ਸੀਗੀ। ਤੇ ਇਹ ਲਾਈਨ ਨੂੰ ਜਿਹੜਾ ਭਾਰਤ ਤੇ ਪਾਕਿਸਤਾਨ ਦਾ ਬਾਰਡਰ ਹੈ ਇਹਨੂੰ ਰੈਡਕਲੀਫ ਲਾਈਨ ਵੀ ਜਿਹੜਾ ਉਹ ਆਖਿਆ ਜਾਂਦਾ ਹੈ। ਤੇ ਇਹਨੇ ਕਿਹੜਾ ਸ਼ਹਿਰ ਭਾਰਤ ਨੂੰ ਦੇਣਾ, ਕਿਹੜਾ ਪਾਕਿਸਤਾਨ ਨੂੰ ਦੇਣਾ, ਸਾਰਾ ਕੁਝ ਇਸੇ ਦਾ ਹੀ ਸੀਗਾ। ਜਿਹੜੇ ਸ਼ਹਿਰ ਦੇ ਵਿੱਚ ਮੁਸਲਮਾਨ ਜ਼ਿਆਦਾ ਸੀਗੇ ਉਹ ਇਹਨਾਂ ਨੇ ਪਾਕਿਸਤਾਨ ਨੂੰ ਦਿੱਤੇ ਆ, ਜਿਹੜੇ ਸ਼ਹਿਰ 'ਚ ਹਿੰਦੂ ਤੇ ਸਿੱਖ ਜ਼ਿਆਦਾ ਸੀਗੇ ਉਹ ਭਾਰਤ ਦੇ ਵਿੱਚ ਆ ਗਏ ਸੀਗੇ। ਤੇ ਇਸ ਤੋਂ ਬਾਅਦ ਜਦੋਂ ਆਈ ਲਾਹੌਰ ਦੀ ਉਹ ਸਵੇਰ ਜਿਸ ਨੂੰ ਯਾਦ ਕਰਦੇ ਆ ਆਪਣੇ ਸਾਰਿਆਂ ਦੇ ਰੌਂਗਟੇ ਜਿਹੜੇ ਉਹ ਖੜੇ ਹੋ ਜਾਂਦੇ ਆ। ਅਜਿਹੀ ਸਵੇਰ ਜੋ ਕਿ ਲਾਸ਼ਾਂ ਤੇ ਦੰਗਿਆਂ ਨਾਲ ਭਰੀ ਹੋਈ ਸੀਗੀ। ਅਸਲ ਦੇ ਵਿੱਚ ਕਿਸੇ ਨੇ ਇਹ ਅਫਵਾਹ ਫੈਲਾ ਦਿੱਤੀ ਸੀਗੀ ਕਿ ਲਾਹੌਰ ਆ ਜਿਹੜਾ ਉਹ ਭਾਰਤ ਵਿੱਚ ਸ਼ਾਮਲ ਹੋ ਰਿਹਾ, ਤੇ ਜਿਸ ਕਰਕੇ ਹਿੰਦੂ ਅਤੇ ਮੁਸਲਮਾਨਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੇ ਦੰਗੇ ਹੋ ਗਏ ਤੇ ਹਾਲਾਤ ਇੰਨੇ ਜ਼ਿਆਦਾ ਵਿਗੜ ਗਏ ਕਿ ਗਵਰਨਰ ਜੈਕਸਿਨਸ ਨੇ ਜੈਨਕਿਨਸ ਨੇ ਹਾਲਾਤ ਇੰਨੇ ਜ਼ਿਆਦਾ ਵਿਗੜ ਗਏ ਕਿ ਗਵਰਨਰ ਜੈਨਕਿਨਸ ਨੇ ਜਿਹੜਾ ਲਾਰਡ ਮਾਊਂਟਨ ਨੂੰ ਇੱਕ ਚਿੱਠੀ ਲਿਖੀ। ਚਿੱਠੀ ਦੇ ਵਿੱਚ ਇਹ ਚੀਜ਼ ਲਿਖੀ ਕਿ ਸਾਨੂੰ ਹੋਰ ਫੋਰਸ ਦਿੱਤੀ ਜਾਵੇ, ਹੋਰ ਫੋਰਸ ਦੀ ਮੰਗ ਕੀਤੀ, ਕਿਉਂਕਿ ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜੀ ਅੰਮ੍ਰਿਤਸਰ ਦੀ ਤੇ ਲਾਹੌਰ ਦੀ ਪੁਲਿਸ ਤੇ ਯਕੀਨ ਨਹੀਂ ਹੈਗਾ, ਕਿਉਂਕਿ ਇਹਨਾਂ ਨੂੰ ਵੀ ਆਪ ਪੁਲਿਸ ਨੂੰ ਦੰਗੇ ਕਰਦਾ ਜਿਹੜਾ ਉਹ ਦੇਖਿਆ ਗਿਆ ਹੈ। ਬਾਕੀ ਉਸ ਸਮੇਂ ਇੱਕ ਮੁਸਲਮਾਨ ਨੇਤਾ ਦਾ ਨਾਅਰਾ ਬੜਾ ਗੂੰਜਿਆ ਸੀਗਾ, ਜਿਹਦੇ ਜਿਹੜਾ ਨਾਅਰਾ ਸੀਗਾ ਕਿ ਹੱਸ ਕੇ ਲਿਆ ਪਾਕਿਸਤਾਨ ਤੇ ਲੜ ਕੇ ਲਵਾਂਗੇ ਹਿੰਦੁਸਤਾਨ। ਇਹ ਨਾਅਰਾ ਲਾਹੌਰ ਦੀਆਂ ਗਲੀਆਂ ਦੇ ਵਿੱਚ, ਲਾਹੌਰ ਦੇ ਹਰ ਘਰ ਘਰ ਦੇ ਵਿੱਚ ਇੰਨਾ ਜ਼ਿਆਦਾ ਗੂੰਜਿਆ ਕਿ ਬੱਚੇ ਬੱਚੇ ਦਾ ਇਹ ਨਾਅਰਾ ਸੀਗਾ ਉਸ ਟਾਈਮ ਤੇ। ਤੇ ਲੋਕਾਂ ਦਾ ਇਹ ਵੀ ਕਹਿਣਾ ਸੀਗਾ ਕਿ ਲਾਹੌਰ ਦੀ ਇਸ ਹਾਲਾਤ ਦਾ ਜਿਹੜਾ ਅਸਲ ਜ਼ਿੰਮੇਵਾਰ ਆ ਉਹ ਰੈਡਕਲਿਫ ਆ। ਉਸਦੇ ਜਿਹੜਾ ਇਹ ਇਹ ਜ਼ਿੰਮੇਵਾਰ ਕਿਵੇਂ ਆ? ਕਿਉਂਕਿ ਉਹਦੇ ਦਫ਼ਤਰ ਦੇ ਵਿੱਚੋਂ ਇਹ ਗੱਲ ਜਿਹੜੀ ਉਹ ਬਾਹਰ ਆਈ ਸੀਗੀ ਕਿ ਲਾਹੌਰ ਆ ਜਿਹੜਾ ਉਹ ਭਾਰਤ ਦੇ ਹਿੱਸੇ ਵਿੱਚ ਗਿਆ ਚਲਾ।
ਬਾਰਾਂ ਅਗਸਤ ਨੂੰ ਵਾਪਰੇ ਹਾਲਾਤਾਂ ਦੇ ਜਿਹੜੇ ਹਲ ਹਾਲਾਤ ਜਿਹੜੇ ਵਾਪਰੇ ਸੀਗੇ, ਉਹਨਾਂ ਦੇ ਕਾਰਨ ਦੇ ਜਿਹੜਾ ਫੈਸਲਾ ਇਹ ਬਦਲਣਾ ਪਿਆ। ਅਸਲ ਦੇ ਵਿੱਚ ਰੈਡਕਲੀਫ ਨੂੰ ਇੱਕ ਐਸੋਸੀਏਸ਼ਨ ਨੇ ਪਾਕਿਸਤਾਨ ਨੂੰ ਕਈ ਵੱਡੇ ਸ਼ਹਿਰ ਜਿਹੜੇ ਨਾ ਦੇਣ ਕਰਕੇ ਖੁਸ਼ ਸੀਗੇ ਤੇ ਨਾ ਖੁਸ਼ ਸੀਗੇ, ਤੇ ਇਸ ਉਹਨੇ ਇੱਕ ਗੱਲ ਆ ਜਿਹੜੀ ਲਿਆਕਤ ਅਲੀ ਨੂੰ ਭੇਜੀ ਸੀਗੀ। ਉਹਨੇ ਇੱਕ ਚਿੱਠੀ ਸੀਗੀ ਇੱਕ ਸ਼ਾਇਦ I think Liaquat Ali ਨੂੰ ਭੇਜੀ ਸੀਗੀ, ਤੇ ਉਹਨਾਂ ਦੇ ਵਿੱਚ ਕੁਲਦੀਪ I R ਨਾਮ ਦੇ ਇੱਕ ਪੱਤਰਕਾਰ ਸੀਗੇ, ਜਿਨ੍ਹਾਂ ਜਿਨ੍ਹਾਂ ਨੇ ਕਿ ਇਹ ਖਬਰ ਰੇਡੀਓ ਦੇ ਉੱਤੇ ਵੀ ਦੱਸੀ ਸੀਗੀ ਕਿ ਉਸ ਦੀ ਮੁਲਾਕਾਤ ਆ ਜਿਹੜੀ ਉਹ ਰੈਡਕਲਿਫ ਨਾਲ ਹੋਈ ਸੀਗੀ, ਤੇ ਉਹਨਾਂ ਨੇ ਰੈਡਕਲਿਫ ਨੂੰ ਵੀ ਇਹ ਚੀਜ਼ ਪੁੱਛੀ ਸੀਗੀ। ਤਾਂ ਉਦੋਂ ਰੈਡਕਲਿਫ ਨੇ ਇਹ ਗੱਲ ਕਹੀ ਕਿ ਵੀ ਕਹਿੰਦਾ ਮੇਰੇ ਕੋਲੇ ਦਸ ਤੋਂ ਬਾਰਾਂ ਦਿਨ ਹੀ ਜਿਹੜੇ ਬਟਵਾਰੇ ਦੀ ਲਾਈਨ ਖਿੱਚਣ ਵਾਸਤੇ ਸੀਗੇ, ਤੇ ਇਦੋਂ ਪਹਿਲਾਂ ਕਹਿੰਦਾ ਮੈਂ ਕਦੇ ਵੀ ਭਾਰਤ ਨਹੀਂ ਆਇਆ ਸੀਗਾ, ਕਦੇ ਭਾਰਤ ਦਾ ਕਹਿੰਦਾ ਮੈਂ ਦੌਰਾ ਨਹੀਂ ਕੀਤਾ ਸੀਗਾ। ਤੇ ਉਹਨੇ ਭਾਰਤ ਦਾ ਜਿਹੜਾ ਸਫ਼ਰ ਸੀਗਾ ਉਹ ਹਵਾਈ ਜਹਾਜ਼ ਰਾਹੀਂ ਜਿਹੜਾ ਕੀਤਾ ਸੀਗਾ, ਤੇ ਰੈਡਕਲੀਫ ਨੂੰ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਉਹਦੇ ਤੋਂ ਇਹ ਚੀਜ਼ ਦਾ ਜਿਹੜਾ ਪਤਾ ਲੱਗਦਾ ਸੀਗਾ ਕਿ ਲਾਹੌਰ ਦੀ ਜ਼ਿਆਦਾਤਰ ਆਬਾਦੀ ਹੈ ਜਿਹੜੀ ਹਿੰਦੂਆਂ ਦੀ ਆ ਤੇ ਸਿੱਖਾਂ ਦੀ ਆ। ਤੇ ਰੈਡਕਲੀਫ ਦਾ ਕਹਿਣਾ ਇਹ ਸੀਗਾ ਕਿ ਪਾਕਿਸਤਾਨ ਨੂੰ ਤਾਂ ਸਗੋਂ ਕਹਿੰਦਾ ਖੁਸ਼ ਹੋਣਾ ਚਾਹੀਦਾ ਕਿ ਮੈਂ ਉਹਨੂੰ ਭਾਰਤ ਤੋਂ ਜਿਹੜਾ ਇੱਕ ਲਾਹੌਰ ਵਰਗਾ ਸ਼ਹਿਰ ਲੈ ਕੇ ਦਿੱਤਾ। ਜਿਸ ਤੋਂ ਇਲਾਵਾ ਜੋ ਲਾਈਨ ਰੈਡਕਲੀਫ ਨੇ ਖਿੱਚੀ ਸੀਗੀ ਉਸ ਦੇ ਨਾਲ ਪੰਜਾਬ ਦੇ ਵੱਡੇ ਸ਼ਹਿਰ ਜਿਵੇਂ ਕਿ ਫਿਰੋਜ਼ਪੁਰ, ਗੁਰਦਾਸਪੁਰ ਜਿਹੜੇ ਪਾਕਿਸਤਾਨ ਦੇ ਵਿੱਚ ਗਏ ਚਲੇ ਸੀਗੇ। ਤੇ ਮਾਊਂਟ ਬੈਟਨ ਦੇ ਨੇ ਜਿਹੜਾ ਇੱਕ ਆਦੇਸ਼ ਕੀਤਾ ਸੀਗਾ, ਉਸ ਸਮੇਂ ਆਦੇਸ਼ਾਂ ਦੇ ਵਿੱਚ ਇਹ ਗੱਲ ਕਹੀ ਸੀ ਕਿ ਇਹ ਦੋਵੇਂ ਸ਼ਹਿਰ ਜਿਹੜੇ ਭਾਰਤ ਦੇ ਵਿੱਚ ਵਾਪਸ ਆਉਣੇ ਚਾਹੀਦੇ ਆ, ਜਿਸ ਦੇ ਕਾਰਨ ਇਹਨਾਂ ਨੂੰ ਸ਼ਹਿਰ ਆ ਜਿਹੜੇ ਲਾਹੌਰ ਨੂੰ, ਲਾਹੌਰ ਵਰਗਾ ਸ਼ਹਿਰ ਆ ਜਿਹੜਾ ਪਾਕਿਸਤਾਨ ਨੂੰ ਦੇਣਾ ਪਿਆ। ਬਾਕੀ ਇਹਨਾਂ ਦੋਨਾਂ ਸ਼ਹਿਰਾਂ ਦੇ ਵਿੱਚ ਵੀ, ਯਾਨੀ ਕਿ ਫਿਰੋਜ਼ਪੁਰ ਤੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਵੀ ਲਾਹੌਰ ਵਰਗਾ ਮੰਜ਼ਰ ਹੀ ਜਿਹੜਾ ਉਹ ਵੇਖਿਆ ਗਿਆ ਸੀਗਾ। ਬਾਕੀ ਤਿੰਨ ਅਗਸਤ ਨੂੰ ਜਿਵੇਂ ਮੈਂ ਗੱਲ ਕੀਤੀ ਸੀਗੀ ਵੀ ਕਸ਼ਮੀਰ ਇੱਕ ਗਲਤੀ ਦਾ ਖਮਿਆਜਾ ਅੱਜ ਤੱਕ ਵੀ ਭੁਗਤ ਰਿਹਾ, ਉਹਦਾ ਜਵਾਬ ਇੱਥੇ ਆ। ਹੁਣ ਤਿੰਨ ਅਗਸਤ ਨੂੰ ਗਾਂਧੀ ਜਿਹੜਾ ਕਸ਼ਮੀਰ ਦੇ ਰਾਜੇ ਜਿਹੜਾ ਹਰੀ ਸਿੰਘ ਦੇ ਕੋਲ ਜਾਂਦਾ ਤੇ ਉਹਨਾਂ ਨੂੰ ਮਿਲਦਾ, ਤੇ ਹਰੀ ਸਿੰਘ ਦੇ ਹਰੀ ਸਿੰਘ ਨੂੰ ਇਹ ਗੱਲ ਕਹਿੰਦਾ ਗਾਂਧੀ ਕਿ ਵੀ ਜਿਹੜਾ ਤੇਰਾ ਪ੍ਰਧਾਨ ਮੰਤਰੀ ਆ ਚੰਦਰਕਾਕ, ਤੇ ਉਹਨੂੰ ਕਹਿੰਦਾ ਵੀ ਆਪਦੇ ਤੋਂ ਇਹਦੇ ਵਿੱਚੋਂ ਕੱਢ ਦੇ। ਤਾਂ ਰਾਜੇ ਨੇ ਗਾਂਧੀ ਦੇ ਕਹਿਣ ਤੇ ਜਿਹੜਾ ਬਾਰਾਂ ਅਗਸਤ ਨੂੰ ਪ੍ਰਧਾਨ ਮੰਤਰੀ ਨੂੰ ਬਰਖਾਸਤ ਕਰ ਦਿੱਤਾ ਸੀਗਾ। ਤੇ ਲੋਕਾਂ ਦਾ ਕਹਿਣਾ ਇਹ ਵੀ ਸੀਗਾ ਕਿ ਜੇਕਰ ਗਾਂਧੀ ਉਸੇ ਦਿਨ ਹੀ ਕਸ਼ਮੀਰ ਨੂੰ ਭਾਰਤ ਦੇ ਵਿੱਚ ਆਉਣ ਲਈ ਕਹਿੰਦਾ ਤਾਂ ਕਸ਼ਮੀਰ ਦੇ ਅੱਜ ਇਹ ਹਾਲਾਤ ਨਹੀਂ ਹੋਣੇ ਸੀਗੇ, ਠੀਕ ਆ। ਪਰ ਅਸਲ ਦੇ ਵਿੱਚ ਜੂਨ ਦੇ ਮਹੀਨੇ ਦੇ ਵਿੱਚ ਮਾਊਂਟ ਬੈਟਨ ਨੇ ਹਰੀ ਸਿੰਘ ਨੂੰ ਪਾਕਿਸਤਾਨ ਪਾਕਿਸਤਾਨ ਜਿਹੜਾ ਜਾਣ ਲਈ ਕਿਹਾ ਸੀਗਾ, ਕਿਉਂਕਿ ਇੱਥੇ ਜ਼ਿਆਦਾਤਰ ਜਿਹੜੀ ਆਬਾਦੀ ਸੀਗੀ ਉਹ ਮੁਸਲਮਾਨ ਲੋਕਾਂ ਦੀ ਸੀਗਾ। ਪਰ ਰਾਜੇ ਨੇ ਇਹ ਜਿਹੜਾ ਪ੍ਰਸਤਾਵ ਸੀਗਾ ਮਾਊਂਟ ਬੈਟਨ ਦਾ ਉਹ ਠੁਕਰਾ ਦਿੱਤਾ ਸੀਗਾ। ਤੇ ਫਿਰ ਇਹਨਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਉਹ ਰੈਡਕਲਿਫ ਤੇ ਹੀ ਸੀਗੀ, ਜਿਸ ਦੇ ਜਿਸ ਦਾ ਖਮਿਆਜਾ ਲਾਹੌਰ ਦੇ ਲੋਕਾਂ ਨੇ ਤੇ ਫਿਰੋਜ਼ਪੁਰ ਤੇ ਗੁਰਦਾਸਪੁਰ ਦੇ ਲੋਕਾਂ ਨੇ ਭੁਗਤਿਆ। ਤੇ ਇਹੀ ਗੱਲ ਆ ਕਿ ਕਸ਼ਮੀਰ ਦੇ ਲੋਕਾਂ ਜਿਹੜੇ ਕਸ਼ਮੀਰ ਦੇ ਲੋਕਾਂ ਨੂੰ ਗਾਂਧੀ ਨੇ ਜਿਹੜਾ ਭਾਰਤ ਦੇ ਵਿੱਚ ਆਉਣ ਲਈ ਨਹੀਂ ਕਿਹਾ, ਇਸੇ ਕਰਕੇ ਹੀ ਉਹਨਾਂ ਦੇ ਇਹ ਹਾਲਾਤ ਬਣਦੇ, ਇਸੇ ਕਰਕੇ ਹੀ ਉੱਥੋਂ ਦੇ ਲੋਕ ਆ ਜਿਹੜੇ ਅੱਜ ਇੰਨੇ ਜਿਹੜੀਆਂ ਬੁਰੀਆਂ ਹਾਲਾਤਾਂ ਦੇ ਵਿੱਚ ਹੈਗੇ ਆ।
ਸੋ ਵੀਡੀਓ ਕਿੱਦਾਂ ਦੀ ਲੱਗੀ ਤੇ ਕਮੈਂਟ ਕਰਕੇ ਦੱਸਿਆ ਜੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।